ਭਾਈ ਯਾਰ, ਵੀਡੀਓ ਵਾਇਰਲ ਕਰੋ, ਭੈਣ ਚੋਦ ਹੈ ਯਾਰ।
ਸ੍ਰੀ ਸਾਹਿਬ ਦਾ।
ਭਾਈ, ਮੈਂ ਕਿਸਨੇ ਕਿਰਪਾਨ ਕੱਟੀ ਨਹੀਂ, ਕਹਿੰਦੇ ਕਿਰਪਾਨ ਕੱਢੀ ਹੈ। ਭਾਈ ਦੇਖੋ।
Sir, this is Sikh religious. This is Sikh religious symbol.
You can't.
This is a religious symbol. We know.
You I
We have a right to make
understand that. Can you just do me one favor? Can you just move over to the side?
Yes, we can.
Why you can't?
Step back here.
You can't
Yes, yes, we can. Yes, we can. He, he didn't remove that. We also have, we can remove that.
Okay, just do me a favor. Stand over there, okay?
What sir, this is uh, religious. Uh,
ਬਣਾ ਲਈ ਨਾ ਸਾਰੀ।
ਬਣਾਓ ਜੀ ਯਾਰ, ਬਣਾ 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 ਬਣਾ।
ਇਹ ਤਾਂ ਗਲਤ ਆ।
ਬਣਾ ਲਈ ਨਾ?
ਨਹੀਂ, ਉਹਦਾ ਤਾਂ ਲਾਉਣੇ ਬੰਦਾ ਹੀ ਨਹੀਂ ਕੱਢਣਾ ਬਣਦਾ ਨਹੀਂ ਯਾਰ।
ਦੋ ਅੱਗੇ ਲੈ। ਹਾਂ।
ਕੀ ਮਤਲਬ ਹੈ ਇਹਨਾਂ ਦਾ?
ਹਾਂ, ਇੰਗਲਿਸ਼ ਚ ਗੱਲ ਕਰੋ, ਜਿਹਨੂੰ ਆਉਂਦੀ ਹੈ ਉਹਨੂੰ ਪਤਾ ਲੱਗੇ ਗੱਲ ਦਾ।
ਉਹ ਫੜੀ ਉਹਨੇ ਹੱਥ।
ਨਾ ਨਾ, ਗੁੱਡ, ਨੋ ਗੁੱਡ। Religious symbol.
Whose car is this?
Yes, Sikh religious symbol. ਨਾਲ ਬੋਲੀ ਜਾ, ਆ ਹੋ ਰਿਹਾ ਨਾਲ ਕਰੇ ਜਾ। ਕਰੋ ਕਰੋ, ਉਹਦੇ ਉੱਤੇ ਕਰੋ ਪੂਰੀ। ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰੋ, ਜ਼ੂਮ ਕਰੋ, ਕੋਈ ਚੱਕਰ ਨਹੀਂ।
ਪੰਜ ਤਰੀਕ ਨੂੰ ਬਹੁਤ ਵੱਡਾ ਇਕੱਠ ਹੋ ਰਿਹਾ ਹੈ, ਤਾਂ ਮੇਰੀ ਪੰਜਾਬ ਦੇ ਜਿੰਨੇ ਵੀ ਯੂਥ ਹੈ ਜਾਂ ਜਿੰਨੇ ਵੀ ਸਾਡੀਆਂ ਇੱਥੇ ਸ਼ਖਸੀਅਤ ਨੇ ਪੰਜਾਬ ਦੇ ਅੰਦਰ, ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਯੂਨੀਵਰਸਿਟੀ ਦੇ ਜਿਹੜਾ ਨਾਂ ਉਸ ਤੇ ਰੱਖਿਆ ਗਿਆ ਹੈ, ਇੱਥੇ ਪਹੁੰਚਣਾ ਚਾਹੀਦਾ ਹੈ, ਜੋ ਸਰਬੱਤ ਦੇ ਭਲੇ ਦੇ ਲਈ ਇੱਕ ਸ਼ੁਰੂਆਤ ਕੀਤੀ ਗਈ ਸੀ, ਕਿਉਂਕਿ ਜੇ ਅਸੀਂ ਇੱਥੇ ਨਹੀਂ ਪਹੁੰਚਦੇ ਤਾਂ ਉਸ ਦਾ ਜਿਹੜਾ ਰਿਜ਼ਲਟ ਬੜਾ ਮਾੜਾ ਆਵੇਗਾ। ਦੂਸਰੀ ਮੇਰੀ ਬੇਨਤੀ ਹੈ ਕਿ ਇਹ ਕੋਈ ਵਾਇਲੈਂਸ ਨਹੀਂ ਚਾਹੀਦੀ ਇਸ ਦੇ ਵਿੱਚ, ਕਿਉਂਕਿ ਹਕੂਮਤ ਹਮੇਸ਼ਾ ਇਹ ਚਾਹੁੰਦੀ ਹੈ ਕਿ ਵਾਇਲੈਂਸ ਹੋਵੇ। ਉਹ ਵਾਇਲੈਂਸ ਨੂੰ ਚੰਗਾ ਸਮਝਦੀ ਹੈ, ਉਹ ਤੁਹਾਡੇ ਤੇ ਪਰਚਾ ਦਰਜ ਕਰਕੇ ਤੁਹਾਡਾ ਫਿਊਚਰ ਖਰਾਬ ਕਰਨਾ ਚਾਹੁੰਦੀ ਹੈ। ਪਰ ਸਾਨੂੰ ਪੀਸਫੁਲ ਪ੍ਰੋਟੈਸਟ ਜਿਹਦਾ ਸਾਡੇ ਕੋਲ ਰਾਈਟ ਹੈ, ਉਹ ਸਾਨੂੰ ਜਿਹੜਾ ਆਪਦਾ ਰਾਈਟ ਉਹ ਖਤਮ ਨਹੀਂ ਕਰਨਾ ਚਾਹੀਦਾ। ਸਾਨੂੰ ਪੁਰਾਣੇ ਜਿਹੜੇ ਜੈਤੋ ਦੇ ਮੋਰਚੇ ਤੋਂ ਲੈ ਕੇ ਤੇ ਇੱਥੇ ਮੋਰਚਾ ਜਿਹੜਾ ਅੰਮ੍ਰਿਤਸਰ ਚੱਲੇ ਨੇ, ਉਹ ਸਾਰੇ ਮੋਰਚੇ ਸਾਨੂੰ ਇਹ ਦਰਸਾਉਂਦੇ ਨੇ ਕਿ ਅਸੀਂ ਪੀਸਫੁਲ ਰਹੇ ਹਾਂ। ਹਕੂਮਤਾਂ ਨੇ ਸਾਡੇ ਤੇ ਜ਼ੁਲਮ ਕੀਤਾ ਹੈ, ਪਰ ਆਖਰ ਹਕੂਮਤਾਂ ਨੂੰ ਸਾਡੇ ਸਾਹਮਣੇ ਉਹ ਨਿਉਏ ਨੇ। ਸੋ ਮੇਰੀ ਇੰਨੀ ਬੇਨਤੀ ਹੈ, ਸਾਨੂੰ ਬੜਾ ਪੀਸਫੁਲ ਚੱਲਣਾ ਚਾਹੀਦਾ ਹੈ ਤੇ ਪੰਜ ਤਰੀਕ ਦੇ ਇਕੱਠ ਨੂੰ ਵੱਧ ਤੋਂ ਵੱਧ ਇੱਥੇ ਸ਼ਮੂਲੀਅਤ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Unlimited Gyan ਤੇ। ਅੱਜ ਦੇ ਅਪਡੇਟਸ ਦੀ ਲੜੀ ਦੇ ਵਿੱਚ ਅੱਜ ਦੀਆਂ ਦੋ ਵੱਡੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਪਹਿਲੀ ਖਬਰ ਸਾਹਮਣੇ ਆਈ ਹੈ ਕੈਨੇਡਾ ਤੋਂ, ਜਿੱਥੇ ਕਿ ਪੁਲਿਸ ਵੱਲੋਂ ਇੱਕ ਸਿੱਖ ਗੁਰਸਿੱਖ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਅਤੇ ਇਸ ਨੌਜਵਾਨ ਦੀ ਪਹਿਲਾਂ ਸ੍ਰੀ ਸਾਹਿਬ ਪੁਲਿਸ ਵੱਲੋਂ ਉਤਾਰੀ ਗਈ ਅਤੇ ਦੋਸ਼ ਲਗਾਇਆ ਗਿਆ ਕਿ ਉਸ ਨੇ ਕਿਰਪਾਨ ਕੱਢੀ ਸੀ। ਤੇ ਦੱਸ ਦਈਏ ਕਿ ਉੱਥੇ ਹੀ ਜੋ ਨੌਜਵਾਨ ਹੈ ਉਸ ਨੇ ਆਪਣੇ ਸਾਥੀਆਂ ਨੂੰ ਖਾਸ ਤੌਰ ਤੇ ਕਿਹਾ ਕਿ ਇਹ ਵੀਡੀਓ ਬਣਾ ਕੇ ਵਾਇਰਲ ਕਰੋ, ਉਸਨੇ ਕਿਰਪਾਨ ਨਹੀਂ ਕੱਢੀ, ਉਸਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ ਪੁਲਿਸ ਵੱਲੋਂ। ਤੇ ਦੱਸ ਦਈਏ ਕਿ ਉੱਥੇ ਇਸ ਤਰ੍ਹਾਂ ਦੇ ਹੋਰ ਵੀ ਇਲਜ਼ਾਮ ਲੰਘੇ ਸਮੇਂ ਦੇ ਵਿੱਚ ਵੀ ਗੁਰਸਿੱਖ ਨੌਜਵਾਨਾਂ ਵੱਲੋਂ ਲੱਗਦੇ ਆਏ ਹਨ, ਜਿੱਥੇ ਕਿ ਕਿਹਾ ਗਿਆ ਕਿ ਏਅਰਪੋਰਟ ਤੋਂ ਇਲਾਵਾ ਹੋਰ ਵੱਖ-ਵੱਖ ਥਾਵਾਂ ਤੇ ਜੋ ਸਰਵਜਨਕ ਥਾਵਾਂ ਨੇ ਉੱਥੇ ਉਹਨਾਂ ਦੇ ਕਕਾਰਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਜਦ ਕਿ ਉਹਨਾਂ ਦੇ ਜੋ ਸਿੱਖ ਲੀਡਰ ਨੇ ਉਹਨਾਂ ਦੁਆਰਾ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਉਹਨਾਂ ਦੇ ਕਕਾਰਾਂ ਦੀ, ਉਹਨਾਂ ਦੇ ਧਰਮ ਦੇ ਵਿੱਚ ਅਹਿਮੀਅਤ ਬਾਰੇ ਖਾਸ ਤੌਰ ਤੇ ਦੱਸਿਆ ਗਿਆ। ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਹੋਣਾ ਆਪਣੇ ਆਪ ਦੇ ਵਿੱਚ ਮੰਦਭਾਗਾ ਹੈ, ਜਦੋਂ ਕਿ ਅਜਿਹੇ ਬਾਹਰਲੇ ਦੇਸ਼ਾਂ ਦੇ ਵਿੱਚ ਪੰਜਾਬੀਆਂ ਦਾ ਉੱਥੋਂ ਦੀ ਇਕੋਨਮੀ ਦੇ ਵਿੱਚ ਇੱਕ ਵੱਡਾ ਹਿੱਸਾ ਹੈ। ਹਾਲਾਂਕਿ ਆਪਣੇ ਪੰਜਾਬ ਨੂੰ ਬੇਸ਼ੱਕ ਉਹਨਾਂ ਨੇ ਬਰਬਾਦ ਕਰ ਲਿਆ, ਪਰ ਬਾਹਰਲੇ ਮੁਲਕਾਂ ਨੂੰ ਆਬਾਦ ਕੀਤਾ, ਪਰ ਫਿਰ ਵੀ ਉਹਨਾਂ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦਾ ਵਿਤਕਰਾ ਹੋਣਾ ਆਪਣੇ ਆਪ ਦੇ ਵਿੱਚ ਨਮੂਸੀ ਵਾਲੀ ਗੱਲ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਕਰਨ ਵਾਲੇ ਇਹਨਾਂ ਪੁਲਿਸ ਕਰਮਚਾਰੀਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਤੁਸੀਂ ਇਹਨਾਂ ਨੌਜਵਾਨਾਂ ਦਾ ਦੋਸ਼ ਮੰਨਦੇ ਹੋ? ਯੈਸ ਜਾਂ ਨੋ ਦੇ ਵਿੱਚ ਦੱਸਿਓ ਜੇਕਰ ਤੁਹਾਨੂੰ ਲੱਗਦਾ ਹੈ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ। ਤੇ ਉੱਥੇ ਹੀ ਦੂਜੀ ਖਬਰ ਤੁਹਾਨੂੰ ਲੈ ਚੱਲਦੇ ਹਾਂ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬੀਤੇ ਦਿਨਾਂ ਤੋਂ ਇੱਕ ਵੱਡਾ ਸੰਘਰਸ਼ ਚੱਲ ਰਿਹਾ ਹੈ, ਕਿਉਂਕਿ ਜੋ ਯੂਨੀਵਰਸਿਟੀ ਹੈ ਉਸ ਦੇ ਵਿੱਚ ਜੋ ਇੱਕ ਪੰਜਾਬੀਆਂ ਦੇ ਲਈ ਖਾਸ ਕੋਟਾ ਹੁੰਦਾ ਸੀ ਬਾਰਡਰ ਏਰੀਏ ਦੇ ਲਈ ਅਤੇ ਸਿੱਖਾਂ ਦੇ ਲਈ, ਉਸ ਕੋਟੇ ਨੂੰ ਖਤਮ ਕੀਤਾ ਜਾ ਰਿਹਾ, ਜਿੱਥੇ ਕਿ ਇੱਕ ਤਿੱਖਾ ਸੰਘਰਸ਼ ਵਿੱਢਿਆ ਗਿਆ ਸਟੂਡੈਂਟਸ ਵੱਲੋਂ। ਤੇ ਉੱਥੇ ਹੀ ਜੋ ਸੀਨੀਅਰ ਵਕੀਲ ਹਨ ਐਡਵੋਕੇਟ ਹਰਪਾਲ ਸਿੰਘ ਖਾਰਾ ਵੀ ਪਹੁੰਚੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜ ਅਗਸਤ ਨੂੰ ਯਾਨੀ ਕਿ ਕੱਲ੍ਹ ਸੋਮਵਾਰ ਨੂੰ ਇੱਕ ਵੱਡੀ ਇਕੱਤਰਤਾ ਕੀਤੀ ਜਾ ਰਹੀ ਹੈ, ਜਿੱਥੇ ਕਿ ਕੁਝ ਵੱਡੇ ਅਤੇ ਖਾਸ ਐਲਾਨ ਵੀ ਹੋਣਗੇ। ਸੋ ਤੁਹਾਡੇ ਨਾਲ ਬੈਕ ਟੂ ਬੈਕ ਦੋਵੇਂ ਖਾਸ ਵੀਡੀਓਜ਼ ਰੱਖਦੇ ਹਾਂ ਤੇ ਉੱਥੇ ਹੀ ਕੁਝ ਹੋਰ ਵੀ ਖਾਸ ਵੱਡੇ ਅਤੇ ਹੈਰਾਨੀਜਨਕ ਅਪਡੇਟ ਤੁਹਾਡੇ ਨਾਲ ਅੱਜ ਸਾਂਝੇ ਕਰਾਂਗੇ। ਸੋ ਤੁਸੀਂ Unlimited Gyan ਦੇ ਨਾਲ ਬਣੇ ਰਹਿਣਾ ਤੇ ਜਿਹੜੇ ਨਵੇਂ ਦੋਸਤ ਨੇ ਜਰੂਰ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਤੇ ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ Unlimited Gyan media Facebook page ਨੂੰ ਤੁਸੀਂ ਲਾਈਕ ਫੋਲੋ ਕਰ ਸਕਦੇ ਹੋ ਹਰ ਇੱਕ ਤਾਜ਼ਾ ਖਬਰ ਸਭ ਤੋਂ ਪਹਿਲਾਂ ਪਾਉਣ ਦੇ ਲਈ। ਸੋ ਦੇਖੋ ਇਹ ਖਾਸ ਵੀਡੀਓਜ਼।
ਭਾਈ ਯਾਰ, ਵੀਡੀਓ ਵਾਇਰਲ ਕਰੋ, ਭੈਣ ਚੋਦ ਹੈ ਯਾਰ।
ਇਹ ਸ੍ਰੀ ਸਾਹਿਬ ਦਾ।
ਬਾਈ, ਮੈਂ ਕਿਸਨੇ ਕਿਰਪਾਨ ਕੱਢੀ ਨਹੀਂ, ਕਹਿੰਦੇ ਕਿਰਪਾਨ ਕੱਢੀ ਹੈ। ਭਾਈ ਦੇਖੋ।
Sir, this is Sikh religious. This is Sikh religious symbol.
You can't, you You
This is a religious symbol. We know. We have a right to make
I understand that. Can you just do me one favor? Can you just move over to the side?
Yes, we can.
Why you can't?
I, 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 Yes, yes, we can.
You can't
Yes, we can.
Huh?
He, he didn't remove that. We also have, we can remove that.
Okay, just do me a favor. Just stand over there, okay?
What sir, this is uh, religious. Uh,
ਹਾਂ, ਕਿਰਪਾਨ ਕੱਢਦੀ ਉਹਦੀ।
ਬਣਾ ਲਈ ਨਾ ਸਾਰੀ।
ਕੱਢ ਕੇ।
ਬਣਾਓ ਜੀ ਯਾਰ, ਬਣਾ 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 ਬਣਾ।
ਇਹ ਤਾਂ ਗਲਤ ਆ।
ਬਣਾ ਲਈ ਨਾ?
ਨਹੀਂ, ਉਹਦਾ ਤਾਂ ਚੱਲ ਲਾਉਣੇ ਬੰਦਾ ਹੀ ਨਹੀਂ ਨਹੀਂ, ਕੱਢਣਾ ਬਣਦਾ ਨਹੀਂ ਯਾਰ।
ਦੋ ਅੱਗੇ ਲੈ। ਹਾਂ।
ਕੀ ਮਤਲਬ ਹੈ ਇਹਨਾਂ ਦਾ?
ਹਾਂ, ਇੰਗਲਿਸ਼ ਚ ਗੱਲ ਕਰੋ ਜਿਹਨੂੰ ਆਉਂਦੀ ਹੈ, ਉਹਨੂੰ ਪਤਾ ਲੱਗੇ ਗੱਲ ਦਾ।
ਉਹ ਫੜੀ ਉਹਨੇ ਹੱਥ।
ਨਾ ਨਾ, ਗੁੱਡ, ਨੋ ਗੁੱਡ। ਇਸ religious symbol. Whose car is this? Yes, Sikh religious symbol. ਨਾਲ ਬੋਲੀ ਜਾ, ਆ ਹੋ ਰਿਹਾ ਨਾਲ ਕਰੇ ਜਾ। ਕਰੋ ਕਰੋ, ਉਹਦੇ ਉੱਤੇ ਕਰੋ ਪੂਰੀ ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰੋ, ਜ਼ੂਮ ਕਰੋ, ਕੋਈ ਚੱਕਰ ਨਹੀਂ।
ਪੰਜ ਤਰੀਕ ਨੂੰ ਬਹੁਤ ਵੱਡਾ ਇਕੱਠ ਹੋ ਰਿਹਾ ਹੈ, ਤਾਂ ਮੇਰੀ ਪੰਜਾਬ ਦੇ ਜਿੰਨੇ ਵੀ ਯੂਥ ਹੈ ਜਾਂ ਜਿੰਨੇ ਵੀ ਸਾਡੀਆਂ ਇੱਥੇ ਸ਼ਖਸੀਅਤ ਨੇ ਪੰਜਾਬ ਦੇ ਅੰਦਰ, ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਦੀ ਯੂਨੀਵਰਸਿਟੀ ਦੇ ਅੰਦਰ ਜਿਹੜਾ ਨਾਂ ਉਸ ਤੇ ਰੱਖਿਆ ਗਿਆ ਹੈ, ਇੱਥੇ ਪਹੁੰਚਣਾ ਚਾਹੀਦਾ ਹੈ, ਜੋ ਸਰਬੱਤ ਦੇ ਭਲੇ ਦੇ ਲਈ ਇੱਕ ਸ਼ੁਰੂਆਤ ਕੀਤੀ ਗਈ ਸੀ, ਕਿਉਂਕਿ ਜੇ ਅਸੀਂ ਇੱਥੇ ਨਹੀਂ ਪਹੁੰਚਦੇ ਤਾਂ ਉਸ ਦਾ ਜਿਹੜਾ ਰਿਜ਼ਲਟ ਬੜਾ ਮਾੜਾ ਆਵੇਗਾ। ਦੂਸਰੀ ਮੇਰੀ ਬੇਨਤੀ ਹੈ ਕਿ ਇਹ ਕੋਈ ਵਾਇਲੈਂਸ ਨਹੀਂ ਚਾਹੀਦੀ ਇਸ ਦੇ ਵਿੱਚ, ਕਿਉਂਕਿ ਹਕੂਮਤ ਹਮੇਸ਼ਾ ਇਹ ਚਾਹੁੰਦੀ ਹੈ ਕਿ ਵਾਇਲੈਂਸ ਹੋਵੇ। ਉਹ ਵਾਇਲੈਂਸ ਨੂੰ ਚੰਗਾ ਸਮਝਦੀ ਹੈ, ਉਹ ਤੁਹਾਡੇ ਤੇ ਪਰਚਾ ਦਰਜ ਕਰਕੇ ਤੁਹਾਡਾ ਫਿਊਚਰ ਖਰਾਬ ਕਰਨਾ ਚਾਹੁੰਦੀ ਹੈ। ਪਰ ਸਾਨੂੰ ਪੀਸਫੁਲ ਪ੍ਰੋਟੈਸਟ ਜਿਹਦਾ ਸਾਡੇ ਕੋਲ ਰਾਈਟ ਹੈ, ਉਹ ਸਾਨੂੰ ਜਿਹੜਾ ਆਪਦਾ ਰਾਈਟ ਉਹ ਖਤਮ ਨਹੀਂ ਕਰਨਾ ਚਾਹੀਦਾ। ਸਾਨੂੰ ਪੁਰਾਣੇ ਜਿਹੜੇ ਜੈਤੋ ਦੇ ਮੋਰਚੇ ਤੋਂ ਲੈ ਕੇ ਤੇ ਇੱਥੇ ਮੋਰਚਾ ਜਿਹੜਾ ਅੰਮ੍ਰਿਤਸਰ ਚੱਲੇ ਨੇ, ਉਹ ਸਾਰੇ ਮੋਰਚੇ ਸਾਨੂੰ ਇਹ ਦਰਸਾਉਂਦੇ ਨੇ ਕਿ ਅਸੀਂ ਪੀਸਫੁਲ ਰਹੇ ਹਾਂ। ਹਕੂਮਤਾਂ ਨੇ ਸਾਡੇ ਤੇ ਜ਼ੁਲਮ ਕੀਤਾ ਹੈ, ਪਰ ਆਖਰ ਹਕੂਮਤਾਂ ਨੂੰ ਸਾਡੇ ਸਾਹਮਣੇ ਉਹ ਨਿਉਏ ਨੇ। ਸੋ ਮੇਰੀ ਇੰਨੀ ਬੇਨਤੀ ਹੈ, ਸਾਨੂੰ ਬੜਾ ਪੀਸਫੁਲ ਚੱਲਣਾ ਚਾਹੀਦਾ ਹੈ ਤੇ ਪੰਜ ਤਰੀਕ ਦੇ ਇਕੱਠ ਨੂੰ ਵੱਧ ਤੋਂ ਵੱਧ ਇੱਥੇ ਸ਼ਮੂਲੀਅਤ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।